ਰਾਗ ਬਿਲਾਵਲ। ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸਾਂ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸਗਲ ਜੀ ਸਰਣਾਗਤੀ ਪ੍ਰਭ ਪੂਰਨ ਕਾਮ। ਰਹਾਉ। ਜੋ ਤੇਰੀ ਸਰਣਾਗਤਾ ਤਿਨ ਨਾਹੀ ਪਾਰ। ਊਚ ਨੀਚ ਤੁਮ ਤੇ ਤਰੇ, ਆਲਜ ਸੰਸਾਰ। ਕਹਿ ravidaas ਅਕਥ ਕਥਾ ਬਹੁ ਕਾਏ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ।
ਆਦਰਨੀय ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੋ ਜੀਵ ਪ੍ਰਭੂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਸਦੇ ਸਾਰੇ ਕਾਰਜ ਸੰਪੂਰਨ ਹੋ ਜਾਂਦੇ ਹਨ।
ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸਾਂ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ।
ਦਾਰਿਦ ਦੇਖ ਸਭ ਕੋ ਹਸੈ ਐਸੀ ਦਸ਼ਾ ਹਮਾਰੀ। ਜਿਸ ਸਮੇਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਹੋਇਆ, ਉਸ ਸਮੇਂ ਸਮਾਜ ਵਿੱਚ ਭੇਦਭਾਵ ਸੀ ਔਰ ਸਮਾਜ ਦੇ ਇੱਕ ਖਾਸ ਵਰਗ ਨੂੰ, ਜੋ ਕਦੇ ਭਾਰਤ ਦਾ ਸ਼ਾਸਕ ਵਰਗ ਸਮਾਜ ਸੀ, ਉਸ ਨੂੰ ਸਦੀਆਂ ਤੋਂ ਮਾਨਵੀ ਅਧਿਕਾਰਾਂ ਤੋਂ ਵੰਚਿਤ ਰੱਖਿਆ ਗਿਆ। ਸਤਿਗੁਰੂ ਜੀ ਫਰਮਾਉਂਦੇ ਹਨ, ਪ੍ਰਭੂ ਜੀ, ਸਾਡੀ ਐਸੀ ਦਰਦਨਾਕ ਤਰਸਯੋਗ ਹਾਲਤ ਦੇਖ ਕੇ ਹਰ ਕੋਈ ਸਾਡੇ ਤੇ ਹੱਸਦਾ ਸੀ। ਐਸੀ ਸਾਡੀ ਦਸ਼ਾ ਸੀ। ਅਸ਼ਟ ਦਸ਼ਾ ਸਿੱਧ ਕਰ ਤਲੈ ਸਭ ਕਿਰਪਾ ਤੁਮਹਾਰੀ। ਪ੍ਰਭੂ ਜੀ, ਮੈਂ ਆਪ ਜੀ ਦਾ ਸਿਮਰਨ ਕੀਤਾ। ਆਪ ਜੀ ਦੇ ਸਿਮਰਨ ਦੇ ਪ੍ਰਤਾਪ ਕਰਕੇ 18 ਸਿੱਧੀਆਂ ਮੇਰੀ ਹੱਥ ਦੀ ਤਲੀ ਤੇ ਆ ਗਈਆਂ ਹਨ। ਇਹ ਸਭ ਆਪ ਦੀ ਕਿਰਪਾ ਹੈ। ਅੱਜ ਸਾਰੇ ਲੋਕ ਮੇਰੇ ਅੱਗੇ ਝੁੱਕ ਕੇ ਨਮਸਕਾਰਾਂ ਕਰਦੇ ਹਨ। ਪ੍ਰਭੂ ਜੀ, ਇਹ ਆਪ ਜੀ ਦੇ ਨਾਮ ਦਾ ਹੀ ਪ੍ਰਤਾਪ ਹੈ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ। ਰਹਾਉ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਹੇ ਪ੍ਰਭੂ ਜੀ, ਆਪ ਜਾਣਦੇ ਹੋ ਕਿ ਮੈਂ ਕੁਝ ਵੀ ਨਹੀਂ ਹਾਂ। ਆਪ ਇਸ ਸੰਸਾਰ ਦੇ ਜਨਮ ਮਰਨ ਰੂਪੀ ਚੱਕਰ ਨੂੰ ਸਮਾਪਤ ਕਰਨ ਵਾਲੇ ਹੋ। ਸਗਲ ਜੀ ਸਰਣਾਗਤੀ ਪ੍ਰਭ ਪੂਰਨ ਕਾਮ। ਪਰ ਪ੍ਰਭੂ ਜੀ, ਜੋ ਜੀਵ ਆਪ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਸ ਤੇ ਆਪ ਦੀ ਕਿਰਪਾ ਨਾਲ ਸਾਰੇ ਕਾਰਜ ਸੰਪੂਰਨ ਹੋ ਜਾਂਦੇ ਹਨ।
ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ। ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ।
ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ।
ਊਚ ਨੀਚ ਤੁਮ ਤੇ ਤਰੇ ਆਲਸ ਸੰਸਾਰ। ਪ੍ਰਭੂ ਜੀ, ਜੋ ਆਪ ਜੀ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਸ ਨੂੰ ਕਰਮਾਂ ਦਾ ਕੋਈ ਭਾਰ ਨਹੀਂ ਰਹਿੰਦਾ, ਉਹ ਸਭ ਪਾਸਿਓਂ ਨਿਵਰਤ ਹੋ ਜਾਂਦਾ ਹੈ। ਚਾਹੇ ਸੰਸਾਰੀ ਤੌਰ ਤੇ ਕੋਈ ਜੀਵ ਉੱਚਾ ਸਮਝਿਆ ਜਾਂਦਾ ਹੋਵੇ, ਭਾਵੇਂ ਨੀਵਾਂ ਸਮਝਿਆ ਜਾਂਦਾ ਹੋਵੇ, ਜੋ ਜੀਵ ਪ੍ਰਭੂ ਜੀ ਆਪ ਜੀ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਹ ਜੀਵ ਇਸ ਨਿਰਲਜ ਸੰਸਾਰ ਤੋਂ ਤਰ ਜਾਂਦਾ ਹੈ। ਆਪ ਦੀ ਕਿਰਪਾ ਨਾਲ ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਏ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਏ ਕਰੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਆਪ ਜੀ ਦੀ ਜੋ ਕਥਾ ਹੈ, ਮਹਿਮਾ ਹੈ, ਉਹ ਅਕਥ ਹੈ, ਉਹ ਕਥਨ ਨਹੀਂ ਕੀਤੀ ਜਾ ਸਕਦੀ। ਇਹ ਜੀਵ ਆਪ ਜੀ ਨੂੰ ਕੀ ਉਪਮਾ ਦੇ ਸਕਦਾ ਹੈ? ਆਪ ਜੀ ਕੀ ਮਹਿਮਾ ਕਰ ਸਕਦਾ ਹੈ? ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਪ੍ਰਭੂ ਜੀ, ਆਪ ਜੈਸੇ ਹੋ ਵੈਸੇ ਹੀ ਰਹੋਗੇ। ਇਹ ਸੰਸਾਰੀ ਜੀਵ ਆਪ ਜੀ ਦੀ ਕੀ ਉਪਮਾ ਕਰ ਸਕਦਾ ਹੈ? ਭਾਵ ਆਪ ਜੀ ਦੀ ਜੋ ਮਹਿਮਾ ਹੈ ਉਹ ਅਪਰੰਪਾਰ ਹੈ, ਔਰ ਜੋ ਜੀਵ ਆਪ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਸ ਦੇ ਚਰਨਾਂ ਕਮਲਾਂ ਵਿੱਚ ਕੁੱਲ ਇਕਾਈ ਦੇ ਲੋਕ ਝੁੱਕ ਕੇ ਆਪਣਾ ਜੀਵਨ ਸਫਲ ਕਰਦੇ ਹਨ। ਜੈ ਗੁਰਦੇਵ।